ਜੀ ਬੋਲੀ ਜਿਹੜੀ ਫਿਰਚਾਰਾਂ ਨੂੰ ਜਨਾਣੇ ਜਿਹੜਾ ਐਮਐਲਏ ਵਾਅਦੇ ਕਰਕੇ ਗਿਆ ਸੀ ਲੋਕਾਂ 'ਚ ਧਰਨਾ ਚ ਗਾਇਆ ਸੀ ਤੁਸਾਂ ਮੇਲੇ ਵਿੱਚ ਮੂੰਹ ਤੋੜ ਜਵਾਬ ਦੇਣਗੇ ਲੋਕ ਇਹ ਇੱਕ ਐਮਸੀ ਅੱਜ ਨਹੀਂ ਉਹ ਬਣਾਉਣਾ ਕਹਿੰਦਾ ਵਾ ਪਰਵਾਸੀਆਂ ਦੇ ਰੇੜੀਆਂ ਲਊਗਾ ਇਹਦੀ ਰੇੜੀ ਰਿਵਾਜ ਦੇਣੀ ਅੰਮਰ ਛੱਗਿਆ ਬੀਬੀ ਕੁੰਮੜੇ ਪਿੰਡ ਦੀ ਹੈ ਉਸ ਨੂੰ ਪਤਾ ਸਾਰਾ ਕੁਝ ਹੈ ਸਾਨੂੰ ਸਿੱਧੇ ਕਲਾਕਰੀ ਕੋਲ ਜਾ ਕੇ ਖਰਾਬ ਕਰਦੇ ਤਾਂ ਕਿ ਉਹ ਟਾਲਦੇ ਪੁੱਛਦਾ ਉਹ ਪੈਸੇ ਇਕੱਠੇ ਕਰਕੇ ਦਿੰਦਾ ਉਹ ਭੀਜੇ ਨੂੰ ਪੈਸੇ ਇਕੱਠੇ ਕਰਕੇ ਦਿੰਦਾ ਤਾਂ ਕਿ ਉਸਦੇ ਖਿਆਲ ਕਾਰਵਾਈ ਦੀ ਹੁੰਦੀ ਪੰਜਾਬੀ ਲੋਕ ਹੈ ਜਿਹੜੇ ਅਸਲੀ ਵਾਰਸ ਹੈ ਪੰਜਾਬ ਦੇ ਉਹਨਾਂ ਤੇ ਹਮਲੇ ਕਰ ਰਹੇ ਆ ਉਹਨਾਂ ਨੂੰ ਕੁੱਟਮਾਰ ਕਰ ਰਹੇ ਐ ਇੱਥੋਂ ਤੱਕ ਵੀ ਐ ਕਿ ਉਹ ਕਤਲ ਵੀ ਕਰ ਰਹੇ ਆ ਪੰਜਾਬ ਵਿੱਚ ਦਿਨ ਗਲਬ ਹੋ ਚੁਗਾ ਉਹ ਦਿਨ ਦੂਰ ਨਹੀਂ ਐ ਜਦੋਂ ਸਾਡੇ ਗਲਾਂ ਦੀ ਫੇਰ ਦੁਆਰਾ ਲੜਾਈ ਹੋਣੀ ਹੈ 8 ਦਿਨ ਚ ਕੋਰਪੋਰਸ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਦੇ ਇਥੇ ਦੇ ਐਮਐਲਏ ਦੇ ਤਨ ਦੇ ਜੁਨੀ ਸਰਕਾਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਡੀ ਪ੍ਰੈਸਰ ਆਹੀ ਦਸਣਾ ਚਾਹੁੰਦੇ ਆ ਕਿ ਜੋ ਇੱਥੇ ਹੁਣ ਧਰਨਾ ਲੱਗਿਆ ਸੀ ਬਹੁਤ ਹੀ ਦੁਖਦਾਈ ਗੱਲ ਐ ਕਿ ਦੋ ਮਾਮਾ ਨੂੰ ਆਪਣੇ ਬੱਚਿਆਂ ਦੇ ਕਤਲਰ ਨੂੰ ਫੜਾਉਣ ਵਾਸਤੇ ਨਿਆਂ ਸਾਫ ਲੈਣ ਵਾਸਤੇ ਗੁੰਗੀ ਬੋਲੀ ਤੇ ਅੰਨੀ ਪੁਲਿਸ ਦੇ ਖਿਲਾਫ ਜਿਹੜੀ ਕਾਰਵਾਈ ਇੱਕ ਸੜਕ ਤੇ ਬੈਠ ਕੇ ਜਿਹੜਾ ਨਿਆਂ ਸਾਫ ਮੰਗਰੀਆਂ ਨੇ ਪਿਛਲੇ 25 ਦਿਨ ਤੋਂ ਇਹ ਲੜਾਈ ਚੱਲ ਰਹੀ ਐ ਸਰਕਾਰ ਦਾ ਜਿਹੜਾ ਧਰਨਾ ਚੁਕਾਇਆ ਸੀ 에어ਪੋਰਟ ਰੋਡ ਜਾਮ ਕੀਤਾ ਸੀ 3 ਦਿਨ ਤੇ ਸਰਕਾਰ ਤੇ ਇੱਥੇ ਦਾ ਐਮ ਐਲ ਏ ਡੀਐਸਪੀ ਐਮਐਲਏ ਐਸਡੀ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਦੇ ਕਰਕੇ ਗਿਆ ਸੀ ਅਸੀਂ ਪਰਿਵਾਰ ਦਾ ਰੱਖਿਆ ਸੀ ਵੀ ਕਿਕ ਕਰੋੜ ਰੁਪਇਆ ਜਿਹੜਾ ਮਿਲਣਾ ਚਾਹੀਦਾ ਮਾਲੀ ਸਹਿਤਾ ਮਿਲਣੀ ਚਾਹੀਦੀ ਇੱਕ ਪਰਿਵਾਰ ਨੂੰ ਨੌਕਰੀ ਸਰਕਾਰੀ ਚਾਹੀਦੀ ਹੈ ਐਸਸੀਐਸਟੀ ਐਕਟ ਲਾਗੇ ਇਹਨਾਂ ਨੂੰ 8.5 8 ਲੱਖ ਰੁਪਇਆ ਉਹ ਕੰਪੰਸੀਸ਼ਨ ਮਿਲਣਾ ਚਾਹੀਦਾ ਤੇ ਦੂਜੀ ਪਰਿਵਾਰ ਲੋਕਾਂ ਦੀ ਮੰਗ ਸੀ ਵੀ ਜਿਹੜੇ ਬਾਹਰਲੇ ਪ੍ਰਵਾਸੀ ਨੇ ਉਹਨਾਂ ਦੀ ਜਿਹੜੀ ਇੱਥੇ ਤੋਂ ਵੋਟਾਂ ਉਹਨਾਂ ਦੇ ਨੀਲੇ ਕਾਰਡ ਆਧਾਰ ਕਾਰਡ ਇੱਥੇ ਦੇ ਐਡਰੈਸ ਤੇ ਕੱਟੇ ਜਾਣ ਤਾਂ ਕਿ ਜੇ ਕੋਈ ਕ੍ਰਾਈਮ ਕਰਕੇ ਭੱਜਦਾ ਹੈ ਤਾਂ ਉਹਨਾਂ ਦੇ ਜਿਹੜੇ ਹੈ ਲੱਭਣਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ ਪਰ ਲੇਕਿਨ ਉੱਥੇ ਬਹੁਤ ਵੱਡੇ ਵੱਡੇ ਦਾਅਵੇ ਪਹਿਲਾਂ ਤਾਂ ਧਰਨੇ ਚਕਾਣ ਵੇਲੇ ਕਰੇ ਫਿਰ ਜਿਸ ਦਿਨ 24 ਤਰੀਕ ਨੂੰ ਭੋਗ ਵੇਆ ਉਸ ਦਿਨ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਦੇ ਕੀਤੇ ਲੇਕਿਨ ਉਹਨਾਂ ਜੋ ਇੱਕ ਵੀ ਜਦੋਂ ਪੂਰਾ ਨਾ ਹੋਇਆ ਅਸੀਂ ਪ੍ਰੈਸ ਕਾਨਫਰੰਸ ਕਰਕੇ 8 ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ 8 ਦਿਨ ਚ ਪੁਲਿਸ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਤੇ ਇੱਥੇ ਦੇ ਐਮਐਲਏ ਦੇ ਕੰਨ ਦੇ ਯੂਨੀ ਸਰਕ ਦੀ ਐਮਸੀ ਚਾਰ ਬੰਦੇ ਪੁਲਿਸ ਮੁਲਾਜ਼ਮ ਲੈ ਕੇ ਰਾਤ ਦੋਨੇ ਪਰਿਵਾਰਾਂ ਨੂੰ ਡਰਾਣ ਧਮਕਾਣ ਚਲੇ ਗਿਆ ਵੀ ਤੁਸੀਂ ਧਰਨੇ ਤੇ ਨਹੀਂ ਜਾਣਾ ਤੁਹਾਡੀ ਜਿਹੜੀ ਸੇਵਾ ਜਿਹੜੀ ਤੁਹਾਡੇ ਹੈਲਪ ਹੈਗੀ ਉਹ ਪੂਰੀ ਹੋਊਗੀ ਪਰ ਲੇਕਿਨ ਅਜਿਹੇ ਟਾਉਟ ਚਮਚੇ ਬਹੁਤ ਹੁੰਦੇ ਨੇ ਇਹ ਪਹਿਲਾਂ ਵੀਰ ਦਿਵਦਰ ਦੇ ਵੇਲੇ ਵੀ ਸੀ ਇਹ ਰਾਮੋ ਵਾਲੀਏ ਦੇ ਵੇਲੇ ਵੀ ਸੀ ਤੇ ਹੁਣ ਵੀ ਉਹੀ ਚੱਲ ਰਹੇ ہیں ਇਹੀ ਕੁਮਰ ਹੈ ਜਿਹੜਾ ਡੇਰਾ ਸਾਰਾ ਕੁਮਰ ਹੈਗਾ ਤੇ ਮੈਂ ਐਸ ਐਮ ਐਲ ਨੂੰ ਤੁਹਾਡੇ ਨਾਲ ਹੀ ਕਹਿਣਾ ਚਾਹੁੰਦਾ ਇੱਥੇ ਪਹਿਲਾਂ ਵੀ ਐਮ ਐਲ ਨੇ ਪਰਚੇ ਕਰਾਏ ਹੁਣ ਵੀ ਤੂੰ ਕਰਾ ਰਹੇ ਹਾਂ ਤੂੰ ਵੱਡਾ ਬਹੁਤ ਵੱਡਾ ਯੋਗਦਾਨ ਪਾ ਰਹੇ ਹਾਂ ਪਰ ਲੇਕਿਨ ਤਿੰਨ ਤੇਰੇ ਖਿਲਾਫ ਜਿਹੜੀ ਹੈ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਅਸੀਂ ਵਿੱਢਾਂਗੇ ਇਹ ਜਿਹੜੀ ਕਾਲਾ ਜੀ ਪੀ ਕੇ ਸੀ ਤੁਹਾਡੇ ਵੱਲੋਂ ਸੀ ਆ ਸੋਨਾ ਸਾਹਿਬ ਨਾਲ ਇਹ ਕਾਮਨ ਸੀ ਕਈ ਜਥੇਬੰਦੀਆਂ ਸੀ ਅਕਾਲੀ ਦਲ ਵੱਲੋਂ ਸੀ ਪਰ ਉਹ ਅਕਾਲੀ ਦਲ ਤਾਂ ਮੁੜ ਕੇ ਸਾਨੂੰ ਕਿਤੇ ਲੱਭਿਆ ਨਹੀਂ ਪਹਿਲਾਂ ਵੀ ਕਈ ਵਾਰੀ ਲੱਭਦਾ ਨਹੀਂ ਇਹ ਅਕਾਲੀ ਦਲ ਅਸੀਂ ਤਾਂ ਤਾਂਗਾ ਵੀ ਚਲੋ ਪਰਚਾ ਕਾਮਨ ਹੈ ਸਾਂਝਾ ਹੈਗਾ ਮੰਗ ਡਿਮਾਂਡ ਇਕੱਠੀ ਹੈ ਕੇਵਲ ਤਾਂ ਕੇਵਲ ਬੱਚਿਆਂ ਦੇ ਪੇਰੈਂਟਸ ਨੂੰ ਜਿਹੜਾ ਹੈਗਾ ਇਨਸਾਮ ਮਿਲਣਾ ਚਾਹੀਦਾ ਸਾਡੇ ਪਰਚੇ ਦਾ ਕੋਈ ਗੱਲ ਨਹੀਂ ਪਰਚਾ ਸਾਡਾ 6 ਮਹੀਨੇ ਨੂੰ ਹੋਜੂ ਕੈਨਸਲ ਨਹੀਂ ਹੁੰਦਾ ਤਾਂ ਵੀ ਕੋਈ ਗੱਲ ਨਹੀਂ ਪਰ ਜਿਹੜਾ ਬੱਚਿਆਂ ਨਾਲ ਵਾਦਾ ਕੀਤਾ ਬੱਚਿਆਂ ਦੇ ਪੇਰੈਂਟਸਾਂ ਨਾਲ ਵਾਦਾ ਕੀਤਾ ਉਹ ਵਾਦਾ ਪੂਰਾ ਕਰਨਾ ਚਾਹੀਦਾ ਨਾ ਇੱਥੇ ਦੇ ਐਮਐਲਏ ਨੇ ਕਰਿਆ ਨਾ ਇੱਥੇ ਦੇ ਐਸਡੀਐਮ ਮੰਦਰੀ ਹੈ ਡੀਸੀ ਇੱਥੇ ਦੀ ਮੁਹਾਲੀ ਦੀ ਡੀਸੀ ਨੇ ਨਿਕਲਦੀ ਮਹੀਨਾ ਡੇਢ ਮਹੀਨਾ ਹੋ ਗਿਆ ਅੰਦਰੋਂ ਡੀਸੀ ਨੇ ਜਾ ਕੇ ਬੱਚਿਆਂ ਦੇ ਪੇਰੈਂਟਸਾਂ ਦੀ ਬੱਚਿਆਂ ਦੇ ਮਾਂ-ਬਾਪਾ ਦੀ ਖਬਰ ਸਾਰ ਨਹੀਂ ਲਈ ਏਡੀਸੀ ਦੇ ਜਦੋਂ ਆਇਆ ਜਦੋਂ ਅਸੀਂ ਸੜਕ ਤੇ ਜਿਹੜਾ ਬੈਠ ਕੇ ਧਰਨਾ ਹੁਣ ਕਹਿ ਕੇ ਗਿਆ ਵੀ ਅਸੀਂ ਹਫ਼ਤੇ 'ਚ ਜਿਹੜਾ ਇਹਨਾਂ ਦਾ ਕੰਪਨਸੇਸ਼ਨ ਬਣਦਾ ਉਹ ਦੇ ਦਾਂਗੇ ਜਿਹੜੀਆਂ ਮੰਗਾਂ ਪੂਰੀਆਂ ਕਰ ਦੇਣਗੇ ਪਰ ਜੇ ਹਫ਼ਤੇ ਜਾਂ 10 ਦਿਨਾਂ ਜਾਂ 15 ਦਿਨ 'ਚ ਨਹੀਂ ਕਰੂਗਾ ਤਾਂ ਤੁਹਾਡੇ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਤਾਂ ਅਗਲੀ ਤਿਆਰੀ ਜਿਹੜੀ ਇਹ ਤੋਂ ਬਹੁਤ ਵੱਡੀ ਹੋਵੇਗੀ ਤੇ ਸੰਘਰਸ਼ ਸਾਰੀ ਜਥੇਬੰਦੀਆਂ ਲੈ ਕੇ ਤਿੱਖਾ ਸੰਘਰਸ਼ ਕਰਾਂਗੇ ਅੱਜ ਜਿਹੜਾ ਡੀਸੀ ਆਫਿਸ ਦੇ ਸਾਹਮਣੇ ਧਰਨਾ ਦਿੱਤਾ ਗਿਆ ਪਿਛਲੇ 1 ਹਫ਼ਤਾ ਪਹਿਲਾਂ ਪੰਜਾਬ ਸਰਕਾਰ ਨੂੰ ਲੋਕਾਂ ਵੱਲੇ ਵੱਲੋਂ ਤੇ ਕੁੰਬੜਾ ਸਾਹਿਬ ਵੱਲੋਂ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਕਿ ਜੋ ਪੰਜਾਬ ਸਰਕਾਰ ਦੇ ਜ਼ਿੰਮੇਵਾਰ ਨੁਮਾਇੰਦਿਆਂ ਨੇ ਕੁੰਬੜੇ ਲਾਈਟਾਂ ਵਾਲੇ ਚੌਂਕ ਤੇ ਲੋਕਾਂ ਨਾਲ ਵਾਅਦਾ ਕੀਤਾ ਸੀ ਤੇ ਪੀੜਤ ਪਰਿਵਾਰ ਨਾਲ ਵਾਅਦਾ ਕੀਤਾ ਸੀ ਕਿ ਅਸੀਂ 25-25 ਲੱਖ ਰੁਪਇਆ ਇੱਕ-ਇੱਕ ਪਰਿਵਾਰ ਨੂੰ ਜੋ ਮੁਆਵਜ਼ਾ ਬਣਦਾ ਉਹ ਦੇਵਾਂਗੇ ਤੇ ਇੱਕ ਪਰਿਵਾਰ ਨੂੰ ਬਟੇ ਸਰਕਾਰੀ ਨੌਕਰੀ ਦਵਾਂਗੇ ਇੱਕ ਇੱਕ ਪਰਿਵਾਰ ਨੂੰ ਤੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਚੁੱਕੀ ਐ ਮੈਂ ਕਹਿੰਦਾ ਬੜੇ ਸ਼ਰਮ ਦੀ ਗੱਲ ਐ ਕਿ ਜੇ ਸਰਕਾਰਾਂ ਹੀ ਲੋਕਾਂ ਨਾਲ ਝੂਠ ਬੋਲਦੀਆਂ ਤੇ ਫਿਰ ਸੱਚ ਕੌਣ ਬੋਲੂਗਾ ਸੋ ਉਸ ਦੇ ਮੁਤਾਬਕ ਅੱਜ ਪਹਿਲਾਂ ਤਾਂ 2 ਘੰਟੇ ਫੁੱਟਪਾਥ ਤੇ ਬੈਠ ਕੇ ਧਰਨਾ ਦਿੱਤਾ ਗਿਆ ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਜੂ ਤੱਕ ਨਹੀਂ ਸਰਕੀ ਜਦੋਂ ਨਾ ਕੋਈ ਸੁਣਵਾਈ ਹੋਈ ਤਾਂ ਲੋਕਾਂ ਨੇ ਰੋਹ ਦੇ ਵਿੱਚ ਆ ਕੇ ਫਿਰ ਸੜਕ ਦੇ ਵਿੱਚ ਧਰਨਾ ਦਿੱਤਾ ਉਸ ਤੋਂ ਬਾਅਦ ਜਦੋਂ ਸਰਕਾਰ ਦੇ ਖਿਲਾਫ ਜੋਰ ਸ਼ੋਰ ਨਾਲ ਨਾਰੇਬਾਜ਼ੀ ਹੋਈ ਤਾਂ ਫਿਰ ਏਡੀ ਸਾਹਿਬ ਆ ਕੇ ਲੋਕਾਂ ਦੀਆਂ ਜੋ ਸ਼ਿਕਾਇਤਾਂ ਸੀ ਉਹ ਵੀ ਸੁਣੀਆਂ ਤੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਔਰ ਲੋਕਾਂ ਨੂੰ ਵਿਸ਼ਵਾਸ ਦਵਾਇਆ ਕੇ 2 ਦਿਨਾਂ ਦੇ ਅੰਦਰ ਅੰਦਰ ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਸ ਦੇ ਮੁਤਾਬਕ ਅਸੀਂ ਆਪਣਾ ਵਾਅਦਾ 2 ਦਿਨ ਦੇ ਵਿੱਚ ਵਿੱਚ ਪੂਰਾ ਕਰਾਂਗੇ ਤਾਂ ਸਰਕਾਰ ਨੂੰ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸਨੇਹਾ ਦੇਣਾ ਚਾਹੁੰਦੇ ਆ ਕਿ ਜੇ ਤੁਸੀਂ ਫਿਰ ਤੋਂ ਵਾਅਦਾ ਖਿਲਾਫ ਹੀ ਕੀਤੀ ਤਾਂ ਜਿਹੜਾ ਇਹ ਸੰਘਰਸ਼ ਹੈ ਇਹ ਹੋਰ ਵੀ ਤਿੱਖਾ ਹੋਊਗਾ ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦੇਾਂਗੇ ਪਰ ਨਹੀਂ ਤਾਂ ਸਰਕਾਰ ਨੇ ਜੋ ਵਾਅਦੇ ਕੀਤੇ ਆ ਦੂਜੀ ਗੱਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਮਾਹੌਲ ਇਦਾਂ ਦਾ ਬਣ ਚੁੱਕਿਆ ਹੈ ਪ੍ਰਵਾਸੀ ਜਗ੍ਹਾ-ਜਗ੍ਹਾ ਤੇ ਜਿਹੜੇ ਪੰਜਾਬੀ ਲੋਕ ਆ ਜਿਹੜੇ ਅਸਲੀ ਵਾਰਸ ਹੈ ਪੰਜਾਬ ਦੇ ਉਹਨਾਂ ਤੇ ਹਮਲੇ ਕਰ ਰਹੇ ਆ ਉਹਨਾਂ ਨੂੰ ਕੁੱਟਮਾਰ ਕਰ ਰਹੇ ਆ ਇੱਥੋਂ ਤੱਕ ਵੀ ਆ ਕਿ ਉਹ ਕਤਲ ਵੀ ਕਰ ਰਹੇ ਨੇ ਪਰ ਸਰਕਾਰ ਅੱਜ ਪੰਜਾਬੀਆਂ ਦੀ ਪੰਜਾਬ ਚੋਂ ਚੁਣੀ ਗਈ ਸਰਕਾਰ ਪੰਜਾਬੀਆਂ ਦੀ ਮਦਦ ਕਰਨ ਤੋਂ ਪੱਜ ਰਹੀ ਹੈ ਔਰ ਜਿਹੜੇ ਇਹ ਪ੍ਰਵਾਸੀ ਪੰਜਾਬੀਆਂ ਤੇ ਹਮਲਾ ਕਰ ਰਹੇ ਆ ਉਹਨਾਂ ਨੂੰ ਸ਼ਟਰ ਦੇ ਰਹੀ ਹੈ ਸੋ ਇਹ ਬਹੁਤਾ ਸਮਾਂ ਨਹੀਂ ਚੱਲਣਾ ਮੈਂ ਪੰਜਾਬ ਸਰਕਾਰ ਦੇ ਜਿਹੜੇ ਨਮਾਇंदे ਆ ਉਹਨਾਂ ਵੀ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਪੰਜਾਬ ਦਾ ਮਾਹੌਲ ਤੁਸੀਂ ਖੁਦ ਖਰਾਬ ਨਾ ਕਰੋ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਐ ਉਹਨਾਂ ਨੂੰ ਸੁਣ ਕੇ ਹੱਲ ਕਰੋ ਜਿਹੜੇ ਪ੍ਰਵਾਸੀ ਅੱਜ ਪੰਜਾਬੀਆਂ ਤੇ ਹਾਵੀ ਹੁੰਦੇ ਜਾਂਦੇ ਆ ਤੁਸੀਂ ਉਹਨਾਂ ਨੂੰ ਨੱਥ ਪਾਓ ਕਿਤੇ ਇਹ ਨਾ ਹੋਵੇ ਕਿ ਲੋਕਾਂ ਨੂੰ ਖੁਦ ਆ ਕੇ ਇਹ ਲੜਾਈ ਲੜਨੀ ਪਵੇ ਤੇ ਜਿਹੜੇ ਪਰਚੇ ਦਿੱਤੇ ਆ ਪੰਜਾਬ ਦੇ ਹੱਕ ਦੀ ਗੱਲ ਕਰਨ ਦੇ ਲੋਕਾਂ ਦੇ ਹੱਕ ਦੀ ਗੱਲ ਕਰਨ ਦੇ ਜਿਹੜੇ ਪੰਜਾਬ ਦੇ ਦਰਦੀ ਨੇ ਅੱਜ ਉਹਨਾਂ ਤੇ ਜਿਹੜੇ ਪਰਚੇ ਦਿੱਤੇ ਗਏ ਆ ਅਸੀਂ ਮੰਗ ਕਰਦੇ ਆ ਸਰਕਾਰ ਤੋਂ ਕਿ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ ਕੈਨਸਲ ਕੀਤਾ ਜਾਵੇ ਤੇ ਜਿਹੜੇ ਲੋਕਾਂ ਦੇ ਪਰਚੇ ਕੀ ਦਿੱਤੇ ਆ ਉਹਨਾਂ ਨੂੰ ਰੀਲੀਫ ਦਿੱਤੀ ਜਾਵੇ ਕਿਉਂਕਿ ਜੇ ਲੋਕ ਹੱਕ ਸੱਚ ਦੀ ਗੱਲ ਨਹੀਂ ਕਰਨਗੇ ਲੋਕ ਲੋਕਾਂ ਦੇ ਹੱਕ ਦੇ ਵਿੱਚ ਗੱਲ ਨਹੀਂ ਕਰਨਗੇ ਜਿਹੜੇ ਪੰਜਾਬ ਦੇ ਮਰਦ ਲੋਕ ਨੇ ਅਰਪੰਜਾਬ ਦੇ ਦਰਦੀ ਨੇ ਤਾਂ ਮੇਰਾ ਖਿਆਲ ਹੈ ਪੰਜਾਬ ਇੱਕ ਦਿਨ ਗੁਲਾਮ ਹੋ ਜਾਊਗਾ ਉਹ ਦਿਨ ਦੂਰ ਨਹੀਂ ਹੈ ਜਦੋਂ ਸਾਨੂੰ ਗੁਲਾਮੀ ਦੀ ਫੇਰ ਦੁਬਾਰਾ ਲੜਾਈ ਲੜਨੀ ਪਊ ਧੰਨਵਾਦ